ਲੋ ਵੀ ਦੋਸਤੋ, ਇਹ ਹੈਗਾ ਆਪਣਾ ਹੋਟਲ। ਦੁਪਹਿਰੇ ਪਹੁੰਚ ਗਏ ਸੀਗੇ ਜੀ ਅਸੀਂ ਆਪਣੇ ਹੋਟਲ ਦੇ ਵਿੱਚ ਤੇ ਰੈਸਟ ਵਗੈਰਾ ਕਰਨੀ ਸੀਗੀ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸ਼ਾਮ ਹੋ ਗਈ ਤੇ ਜਿਹੜਾ ਮੌਸਮ ਆ ਉਹ ਪੂਰਾ ਠੰਡਾ ਹੋ ਚੁੱਕਿਆ। ਜੈਕਟ ਜੁਕਟ ਪਾ ਲਈ ਹੈਗੀ ਉਹਨਾਂ ਕੱਪੜਿਆਂ ਦੇ ਉੱਤੋਂ ਹੀ। ਤੇ ਹੁਣ ਚੱਲੇ ਸੀਗੇ ਆਪਾਂ ਕੁਝ ਖਾਣ ਪੀਣ। ਇੱਥੇ ਦੇਖਿਆ, ਇੱਥੇ ਇੰਡੀਅਨ ਰੈਸਟੋਰੈਂਟ ਹੈਗਾ। ਕਿੰਨੀ ਕੁ ਦੂਰ ਹੈ ਤੋਂ?
500 ਮੀਟਰ।
500 ਮੀਟਰ ਹੈਗਾ ਇਸ ਹੋਟਲ ਤੋਂ ਤੇ ਹੋਟਲ ਸਾਡਾ ਵਧੀਆ ਹੈਗਾ, ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋਗੇ। ਹੋਟਲ ਦਾ ਨਾਰੀਆ ਆਹ ਦੇਖੋ ਤੁਸੀਂ ਤੇ ਆਹ ਮੇਨ ਸਟਰੀਟ ਹੈਗੀ, ਉਹ ਸਾਹਮਣੇ ਮਿਓਂਗਡੋਂਗ ਸਟੇਸ਼ਨ ਹੈਗਾ। ਜਦੋਂ ਅਸੀਂ ਆਏ ਤਾਂ ਜਿਹੜਾ ਰਿਸੈਪਸ਼ਨ ਤੇ ਬੈਠੀ ਸੀ ਮੈਡਮ, ਉਹਨੇ ਵਧੀਆ ਤਰੀਕੇ ਨਾਲ ਹੈਲਪ ਕਰੀ ਤੇ ਬਾਕੀ ਹੈਗੇ ਆ ਮਾੜੇ ਮੋਟੇ ਹੈਲਪਿੰਗ ਲੋਕ ਇੱਥੋਂ ਦੇ। ਲੱਗ ਰਿਹਾ ਵੀ ਵਧੀਆ ਲੱਗੂਗਾ ਟ੍ਰਿਪ ਇੱਥੋਂ ਦਾ ਵੀ, ਕੋਰੀਆ ਵਾਲਾ ਸਿਸਟਮ ਵੀ ਵਧੀਆ ਚੱਲੂਗਾ। ਸੋ ਉਦੋਂ ਬਾਅਦ ਚੋਂ ਗਏ ਰੂਮ 'ਚ, ਚਾਰਜ ਚੂਰਜ ਕੀਤੇ ਫੋਨ, ਲੈਪਟਾਪ ਵਗੈਰਾ ਤੇ ਕੰਮ ਧੰਦਾ ਕਰਨਾ ਥੋੜ੍ਹਾ ਬਹੁਤਾ ਉਹ ਕੀਤਾ ਤੇ ਸੌਂ ਗਏ। ਫਿਰ ਹੁਣ ਚੱਲੇ ਆਪਾਂ ਇੰਡੀਅਨ ਰੈਸਟੋਰੈਂਟ ਤੇ ਰੋਟੀ ਰਾਟੀ ਖਾਣ ਤੇ ਘੁੰਮਦੇ ਫਿਰਦੇ ਥੋੜ੍ਹਾ ਬਹੁਤਾ ਫਿਰ ਦੇਖਦੇ ਆ। ਲੋ ਵੀ ਦੋਸਤੋ, ਮਸ਼ਹੂਰ ਜਿਹੜੀ ਰੋਡ ਆ ਮਿਓਂਗਡੋਂਗ ਦੀ ਨਾਈਟ ਲਾਈਫ ਰੋਡ, ਉਹਦੇ ਲਓ ਨਜ਼ਾਰੇ ਤੁਸੀਂ। ਮਾਹੌਲ ਨਾ ਇੱਥੇ ਪੂਰਾ ਸਜਿਆ ਹੋਇਆ, ਲੋਕ ਹੀ ਲੋਕ, ਰਸ਼ ਬਹੁਤ ਜ਼ਿਆਦਾ। ਅਸੀਂ ਰਸ਼ ਨੂੰ ਅਵੋਇਡ ਕਰ ਰਹੇ ਹਾਂ ਪਰ ਬਹੁਤ ਜ਼ਿਆਦਾ ਰਸ਼ ਹੈ ਇੱਥੇ। ਰੰਗ ਬਰੰਗੀਆਂ ਲਾਈਟਾਂ, ਰੰਗ ਬਰੰਗੇ ਲੋਕ, ਵੱਖਰੀ ਦੁਨੀਆ ਇੱਥੇ ਵੀ ਇੱਕ ਮਿਓਂਗਡੋਂਗ ਸਿਓਲ ਦੇ ਸ਼ਹਿਰ ਦੇ ਵਿੱਚ। ਇੱਥੋਂ ਦੀ ਜਿਹੜੀ ਨਾਈਟ ਲਾਈਫ ਆ ਦੋਸਤੋ, ਸ਼ਾਪਿੰਗ ਕਰਨ ਦੇ ਲਈ, ਸਟਰੀਟ ਫੂਡਸ ਦੇ ਲਈ ਵਰਲਡ ਫੇਮਸ ਹੈਗੀ, one of the world famous ਆ। ਤੇ ਇੱਥੇ ਬਹੁਤ ਸਾਰੇ ਮਲਟੀ ਸਟੋਰਸ ਨੇਗੇ। ਅੱਜ ਮੈਂ ਰੇਨਬੋ ਸਟੋਰ ਆ, ਤੁਸੀਂ ਦੇਖੋ। ਤੇ HO ਵੀ ਇੱਥੋਂ ਦੀ ਕੋਈ ਕੰਪਨੀ ਹੋਣੀ ਹੈ, HO ਬਾਰੇ ਨਹੀਂ ਪਤਾ ਆਪਾਂ ਨੂੰ। ਤੇ ਇਹ ਹੈਗੀ ਹੈ ਜੀ ਇਹਨਾਂ ਦੀ ਮਾਰਕੀਟ ਫਰੈਸ਼, ਜਿਵੇਂ ਆਪਣਾ 7-Eleven ਆ ਜਾਂ ਡੀ ਮਾਰਟ ਕਹਿ ਸਕਦੇ ਜਿਵੇਂ ਆਪਣੇ ਵਾਲਾ। ਲੋ ਬਈ, ਆਪਾਂ ਚੱਲੇ ਆ ਗੁਰਖਾ ਵਾਲਿਆਂ ਦੇ ਉੱਤੇ। ਆ ਫੂਡ ਫਾੜ ਲੱਗਿਆ ਹੋਇਆ ਇਹਨਾਂ ਦਾ ਪਤੰਦਰਾਂ ਦੇ। ਤੇ ਇਹ ਹੈਗਾ ਜੀ। ਲੋ ਵੀ ਦੋਸਤੋ, ਤੁਸੀਂ ਦੇਖੋ ਇੱਥੇ ਜਾਨਵਰਾਂ ਦੇ ਕਿਵੇਂ ਕਿਵੇਂ ਦੇ ਮੀਟ ਨੇਗੇ। ਆਕਟੋਪਸ ਹੋ ਗਿਆ ਸਪੈਸ਼ਲ। ਤੇ ਆਹ ਦੇਖੋ ਜੀ ਕੇਕੜੇ ਆਪਣੇ, ਕ੍ਰੈਬਸ। ਇਹ ਕੀ ਲਿਖਿਆ ਇਹਨਾਂ ਨੇ? ਬੀਫ ਸਟਿਕ। ਆਹ ਦੇਖੋ ਜੀ, ਹੈਂਡਮੇਡ ਸੌਸੇਜ।
ਆਹ ਦੇਖੋ ਜੀ ਸ਼ਰਿੰਪੀਆਂ, ਬਟਰ ਗਾਰਲਿਕ ਸ਼ਰਿੰਪੀਆਂ, ਤੇ ਇਹ ਹੋ ਗਏ ਜੀ ਐਗ ਬ੍ਰੈਡ। ਮਤਲਬ ਯਾਰ ਸਟਰੀਟ ਦੇਖੋ ਤੁਸੀਂ ਕਿੰਨੀ ਭਰੀ ਹੋਈ ਆ, ਹਰ ਤਰੀਕੇ ਦਾ ਤੁਹਾਨੂੰ ਇੱਥੇ ਜਿਹੜਾ ਫੂਡ ਆ ਉਹ ਮਿਲ ਜੂਗਾ। ਆਹ ਦੇਖੋ ਜੀ, ਆਹ ਦੇਖੋ ਜੀ, ਨਿਊਟਰੇਲਾ ਵਾਲਿਆਂ ਨੇ ਵੀ ਇੱਥੇ ਆਪਣੀ ਲਾਈ ਹੋਈ ਹੈਗੀ ਆਹ ਮੁੰਡੇ ਨੇ ਸ਼ਾਪ, ਇਹ ਬਣਾ ਰਿਹਾ। ਦੇਖੋ ਤੁਹਾਨੂੰ ਮੈਂ ਮੇਕਿੰਗ ਦਿਖਾਉਣਾ ਲਾਈਵ। ਦੇਖੋ, ਪਤੰਦਰ ਨੇ ਡੋਸੇ ਵਾਂਗੂ ਉਹਦੀ ਘੁਮਾਤਾ ਆਪਣਾ ਬਰਸਿਆ। ਲੈ ਵੀ ਲਾਈਵ ਮੇਕਿੰਗ ਆ ਤੁਹਾਡੀ ਇਹ। ਇੱਕ ਸਿਸਟਮ ਹੋਰ ਦੇਖਿਆ ਦੋਸਤੋ, ਜਿਵੇਂ ਆਹ ਬਾਈ ਹੈਗਾ, ਇਹਨੇ ਪੈਸੇ ਇਹਦੇ ਵਿੱਚ ਰੱਖੇ ਨੇ ਤੇ ਆਪਣੇ ਆਪ ਹੀ ਚੇਂਜ ਕਰ ਲਿਆ, ਉਹਨੇ ਹੱਥ ਨਹੀਂ ਲਾਇਆ ਪੈਸਿਆਂ ਨੂੰ। ਮਤਲਬ ਇਸ ਹੱਦ ਤੱਕ ਕੋਰੀਆ ਦੇ ਵਿੱਚ ਇਮਾਨਦਾਰੀ ਹੈ ਜਿਹੜੀ ਹੈਗੀ ਆ। ਆਹ ਦੇਖੋ, ਇਹਦੇ ਵਿੱਚ ਪੈਸੇ ਪਏ ਨੇ, ਇਹਨੇ ਵਿੱਚ ਪੈਸੇ ਪਾਏ ਤੇ ਆਪਣੇ ਆਪ ਆਪਣਾ ਜਿਹੜਾ ਚੇਂਜ ਸੀਗਾ, ਆਹ ਰੇਟਾਂ ਦੇ ਅਕੋਰਡਿੰਗ ਆਪਣੇ ਆਪ ਆਪਣਾ ਰੇਟ ਲੈ ਕੇ ਤੇ ਬਾਈ ਹੁਣ ਸਮਾਨ ਲੈ ਕੇ ਚੱਲ ਜੂਗਾ ਇੱਥੋਂ। ਆ ਤੁਸੀਂ ਇਹਨਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਵਗੈਰਾ ਕਰ ਸਕਦੇ ਹੋ ਇਹਨੂੰ ਜੇ ਕਰਨਾ ਤਾਂ। ਲੋ ਵੀ ਦੋਸਤੋ, ਆਹ ਕਰਤਾ ਮੁੰਡੇ ਨੇ ਕੇਲੇ ਦੇ ਨਾਲ ਨਿਊਟਰੇਲਾ ਨੂੰ। ਮੈਂ ਕਹਿੰਦਾ ਮਿੱਠੀਆਂ ਪਕੌੜੀਆਂ, ਕਹਿੰਦਾ ਆਪਣੇ ਵਾਲੇ ਜਿਵੇਂ ਕਹਿੰਦਾ ਥੋੜ੍ਹੀ ਜਿਹੀ ਹੋਰ ਪਾ ਦੀ। ਐਗ ਯੂਜ਼ ਕਰਦੇ ਆ ਇਹਦੇ ਵਿੱਚ, ਇਹ 'ਚ ਐਗ ਯੂਜ਼ ਕਰਦੇ ਆ ਦੋਸਤੋ, ਇਸ ਗੱਲ ਦਾ ਥੋੜ੍ਹਾ ਧਿਆਨ ਰੱਖਿਓ, ਜਿਹੜਾ ਬੇਸ ਹੈਗਾ ਉਹ ਐਗ ਦੇ ਨਾਲ ਯੂਜ਼ ਹੋ ਕੇ ਫਿਰ ਬਣਦਾ ਹੈਗਾ। ਲਓ ਬਈ, ਇਹ ਬਣ ਗਿਆ।
돈이 안 돼요.
ਲਓ ਬਈ, ਕੱਪ 'ਚ ਪਾ ਕੇ ਦੇਤਾ ਇਹਨੂੰ, ਲੈ ਬਈ। ਚਲੋ ਜੀ, ਹੁਣ ਆਪਾਂ ਅੱਗੇ ਹੋਰ ਤੁਹਾਨੂੰ ਦਿਖਾਉਂਦੇ ਆ ਸੋਹਣੀਆਂ ਸੋਹਣੀਆਂ ਚੀਜ਼ਾਂ। ਚੌਪ ਸੂਈ ਵੈਜੀਟੇਬਲਸ, ਆਹ ਦੇਖੋ, ਨਵੀਂ ਤੋਂ ਨਵੀਂ ਆਈਟਮ ਤੁਹਾਨੂੰ ਦੇਖਣ ਨੂੰ ਮਿਲੂ ਦੋਸਤੋ ਕੋਰੀਆ ਦੇ ਵਿੱਚ। ਹੋਮਮੇਡ ਫਿਸ਼ ਕੇਕ, ਮੱਛੀ ਦਾ ਕੇਕ ਸੁਣਿਆ ਤੁਸੀਂ ਕਦੇ? ਹਾਂ, ਆਹ ਦੇਖੋ, ਇਹ ਦੋਸਤੋ ਜਿਹੜੇ ਫਿਸ਼ ਕੇਕਸ ਨੇ, ਇਹ ਹੈਂਡਮੇਡ ਬਣੇ ਹੋਏ ਆ ਕਹਿੰਦੇ। ਤੇ ਆਹ ਹੈਗੀ ਆ ਦੋਸਤੋ ਟਿੱਕੀ। ਨੋ ਪ੍ਰੋਬਲਮ। ਜਦੋਂ ਕੋਈ ਵਿੱਚ ਵੱਜਦਾ ਤਾਂ ਸੌਰੀ, ਇਹ ਹੈ ਮਤਲਬ ਪੂਰੀ ਝੁੱਕ ਕੇ ਕਰਦੇ ਨੇ। ਆਹ ਦੋਸਤੋ ਹੈਗੀ ਆਪਣੀ ਟਿੱਕੀਆਂ। ਲੈ ਵੀ ਦੇਖੋ ਮਾਲ ਪੱਤਾ ਦੇਖੋ ਜੀ।
ਆਹ ਦੇਖੋ, ਆਹ ਫੁੱਲੀਆਂ ਜੀਆਂ, ਆਹ ਫੁੱਲੀਆਂ ਇਦਾਂ ਦੀਆਂ ਨਹੀਂ ਅਸੀਂ ਦੇਖਿਆ। ਇਹਨੂੰ ਇਹ ਗਰਮ ਕਰਦੇ ਨੇ ਆਪਣੇ, ਜਿਵੇਂ ਆਪਾਂ ਭੁੰਨਦੇ ਆਂਗੇ ਕਾਰਨ ਵਾਂਗੂ, ਉਸ ਤੋਂ ਬਾਅਦ ਇਹਦਾ ਕਵਰ ਉਤਾਰ ਦਿੰਦੇ ਨੇ, ਉਹ ਇਸ ਤਰੀਕੇ ਦੀ ਹੋ ਜਾਂਦੀ ਆ। ਆਹ ਦੇਖੋ ਮਾਲ ਇਹਦਾ। ਲੋ ਵੀ ਦੋਸਤੋ, ਇਹ ਆ ਹਨੀ ਗ੍ਰੇਪਸ। ਆਹ ਦੇਖੋ ਔਰੇਂਜ ਆ। ਆਹ ਦੇਖੋ ਸ਼ਹਿਦ ਵਾਲੀ ਜਿਹੜੀ ਇਹਦੀ ਕੜਾਹੀ ਆ ਭਰੀ ਪਈ ਆ। ਆਹ ਦੇਖੋ ਦੋਸਤੋ, ਇੱਥੇ ਵੀ ਮਨੀ ਬਾਕਸ ਲਾਇਆ ਹੋਇਆ ਹੈਗਾ। ਤੁਸੀਂ ਇਹ 'ਚ ਪੈਸੇ ਪਾਓ, ਸਮਾਨ ਲਓ ਤੇ ਆਪਣੀ ਚੇਂਜ ਲੈ ਕੇ ਚਲੇ ਜਾਓ। ਵਧੀਆ ਲੋਕ ਨੇ ਯਾਰ, ਇਮਾਨਦਾਰ ਨੇ। ਇਹ ਹੈਗਾ ਦੋਸਤੋ ਸੂਰ ਦਾ ਮੀਟ। ਵਧੀਆ ਸਿਸਟਮ ਆ ਯਾਰ ਇੱਥੇ ਲੋਕਾਂ 'ਚ ਇਮਾਨਦਾਰੀ ਵੀ ਹੈਗੀ। ਇਹਦੇ ਮੂਹਰੇ ਲੱਗਿਆ ਨਹੀਂ ਹੋਇਆ ਬੋਰਡ ਕੀ ਆ, ਆਹ ਲੱਗਿਆ ਹੋਇਆ ਇੱਥੇ ਚੀਜ਼ ਓਕੋਨੋਮਿਆਕੀ ਆ। ਇਸ ਵੀਡੀਓ ਆਹ ਦੇਖੋ ਬਈ। ਲੋ ਵੀ ਦੋਸਤੋ, ਮਲਟੀਪਲ ਚੀਜ਼ਾਂ ਕਹਿੰਦੇ ਇੱਕੋ ਹੀ ਸਟੋਰ ਦੇ ਉੱਤੇ। ਇਹਨਾਂ ਦਾ ਸਟੋਰ ਹੀ ਨੇ ਪਤੰਦਰਾਂ ਦੇ ਇਹ। ਆਹ ਦੇਖੋ ਨਿਊਡਲਸ ਵਗੈਰਾ ਨੇ ਜਿਹੜੀਆਂ ਫਰਾਈਡ ਨਿਊਡਲਸ ਬੀਫ ਨਾਲ, ਪੋਰਕ ਨਾਲ। ਲੋ ਵੀ ਮੁੰਡੇ ਨੇ ਕਹਿੰਦੇ ਸੰਤਰਿਆਂ ਦੀ ਜਿਹੜੀ ਸਟਾਲ ਆ ਉਹ ਲਾਈ ਹੋਈ ਆ। ਕੋਈ ਦੋਸਤੋ ਟਰਾਈ ਕਰਨ ਲੱਗੇ ਸੀਗੇ ਆਪਾਂ ਆਲੂ। ਇਹਦਾ ਰੇਟ ਹੈਗਾ ਜੀ 5000 ਰੁਪਏ ਕੋਰੀਅਨ ਵੌਨ, ਜੋ ਕਿ ਤਕਰੀਬਨ ਤਕਰੀਬਨ 310 15 ਰੁਪਏ ਦਾ ਬਣਦਾ। ਤੇ ਆਹ ਤੇਲ ਆ, ਫਰਾਇਰ ਆ ਜਿਹੜਾ ਵਿੱਚ ਲੱਗਿਆ ਹੋਇਆ। ਤੇ ਆਹ ਅਸੀਂ ਬਾਏ ਕਰ ਲਿਆ ਤੇ ਹੁਣ ਖਾ ਕੇ ਤੁਹਾਨੂੰ ਦੱਸਦਾ ਟੇਸਟ ਕਿੱਦਾਂ ਦਾ ਹੈਗਾ। ਤੇ ਤੁਹਾਨੂੰ ਮਾਰਕੀਟ ਕਿੱਦਾਂ ਦੀ ਲੱਗ ਰਹੀ ਹੈਗੀ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਹਾਨੂੰ ਜਾਪਾਨ ਦੇ ਨਾਲੋਂ ਇੱਥੇ ਕੀ ਡਿਫਰੈਂਟ ਲੱਗਿਆ, ਉਹ ਵੀ ਸਾਨੂੰ ਜ਼ਰੂਰ ਦੱਸਿਓ।